ਪੂਰੇ ਹੀ ਪੰਜਾਬ ਭਰ ਦੇ ਵਿੱਚ ਅੱਜ ਧੰਨ ਧੰਨ Baba Deep Singh Ji ਦੇ ਜਨਮ ਦਿਹਾੜੇ ਨੂੰ ਸੰਗਤਾਂ ਦੇ ਵੱਲੋਂ ਵੱਖ-ਵੱਖ ਤਰੀਕੇ ਦੇ ਨਾਲ ਮਨਾਇਆ ਜਾ ਰਿਹਾ। ਉੱਥੇ ਹੀ ਅਸੀਂ ਅੱਜ amritsar ਦੇ ਅਜੀਤ ਨਗਰ ਦੇ ਵਿੱਚ ਪਹੁੰਚੇ ਹੋਏ ਹਾਂ, ਜਿੱਥੇ ਕਿ ਸਭ ਤੋਂ ਵੱਡਾ ਕੇਕ ਜਿਹੜਾ ਵਾ ਉਹ ਤਿਆਰ ਬਰ ਤਿਆਰ ਕੀਤਾ ਗਿਆ। ਤਾਂ ਪਹਿਲਾਂ ਅਸੀਂ ਤੁਹਾਨੂੰ ਉਸ ਕੇਕ ਦੀ ਤਸਵੀਰ ਵੀ ਸਾਂਝੀ ਕਰਦੇ ਪਏ। ਤੁਸੀਂ ਵੇਖ ਸਕਦੇ ਹੋ ਕਿ ਸਵੇਰ ਤੋਂ ਹੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਕਾਰੀਗਰ ਨੇ, ਉਹਨਾਂ ਦੇ ਵੱਲੋਂ ਇਸ ਕੇਕ ਨੂੰ ਤਿਆਰ ਕੀਤਾ ਜਾ ਰਿਹਾ। ਤਾਂ ਤੁਸੀਂ ਵੇਖ ਸਕਦੇ ਹੋ ਕਾਫੀ ਮਿਹਨਤ ਤੋਂ ਬਾਅਦ ਇਹ ਜਿਹੜਾ ਕੇਕ ਆ ਉਹ ਤਿਆਰ ਬਰ ਤਿਆਰ ਕੀਤਾ ਗਿਆ। ਤਾਂ ਤੁਸੀਂ ਵੇਖ ਸਕਦੇ ਹੋ ਕਿ ਇਸ ਕੇਕ ਦੀ ਤਸਵੀਰ ਵੀ ਤੁਹਾਡੇ ਨਾਲ ਸਾਂਝੀ ਕਰਦੇ ਪਏ। ਤਾਂ 600 ਪੌਂਡ ਦਾ ਕੇਕ ਜਿਹੜਾ ਉਹ ਤਿਆਰ ਹੋ ਚੁੱਕਾ। ਤਾਂ ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਅਸੀਂ ਉਸ ਕੇਕ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ। ਤਾਂ ਡਰਾਈ ਫਰੂਟ ਤਾਂ ਹੋਰ ਵੀ ਫਰੂਟ ਦੇ ਨਾਲ ਜਿਹੜਾ ਕੇਕ ਆ ਉਹ ਹਰ ਸਾਲ ਇਹਨਾਂ ਦੇ ਵੱਲੋਂ ਤਿਆਰ ਕੀਤਾ ਜਾਂਦਾ, ਤਾਂ ਇਸ ਵਾਰ ਵੀ ਤਿਆਰ ਕੀਤਾ ਗਿਆ। ਤਾਂ ਥੋੜੀ ਹੀ ਦੇਰ ਦੇ ਵਿੱਚ ਇਹ ਕੇਕ ਜਿਹੜਾ ਟਰਾਲੀ ਦੇ ਵਿੱਚ ਰੱਖ ਕੇ ਗੁਰਦੁਆਰਾ ਸ਼ਹੀਦਾਂ ਸਾਹਿਬ ਦੇ ਬਾਹਰ ਲੈ ਕੇ ਜਾਣਗੇ, ਤਾਂ ਉੱਥੇ ਸੰਗਤਾਂ ਦੇ ਵਿੱਚ ਜਿਹੜਾ ਇਹ ਕੇਕ ਆ ਉਹ ਵਰਤਾਇਆ ਜਾਏਗਾ। ਤਾਂ ਉਸ ਤੋਂ ਪਹਿਲਾਂ ਅਸੀਂ ਗੱਲਬਾਤ ਵੀ ਕਰਦੇ ਹਾਂ। ਤਾਂ ਕੀ ਨਾਮ ਹੈ ਜੀ ਪਹਿਲਾਂ ਤੁਹਾਡਾ?
ਮੇਰਾ ਨਾਮ ਮਨਪ੍ਰੀਤ ਸਿੰਘ ਮੰਨੂ ਹੈ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ, ਕਿੰਨੀ ਕੁ ਮਿਹਨਤ ਲੱਗਦੀ ਹੈ ਜੀ ਇਸ ਕੇਕ ਨੂੰ ਤਿਆਰ ਕਰਨ?
ਸਭ ਤੋਂ ਪਹਿਲਾਂ ਜੀ ਮੇਰੇ ਤੇ ਮੇਰੇ ਪਰਿਵਾਰ ਵੱਲੋਂ ਧੰਨ ਧੰਨ Baba Deep Singh Ji ਦੇ ਜਨਮ ਦਿਹਾੜੇ ਦੀ ਲੱਖ ਲੱਖ ਵਧਾਈ ਹੋਏ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ, ਜਿਹੜਾ ਕੇਕ ਤਿਆਰ ਕੀਤਾ ਗਿਆ ਜੀ ਅੱਜ?
ਇਹ ਕੇਕ ਜੀ 600 ਪੌਂਡ ਦਾ ਤਿਆਰ ਕੀਤਾ ਗਿਆ। ਹਰ ਸਾਲ ਦੀ ਤਰ੍ਹਾਂ ਜੀ ਇਸ ਸਾਲ ਜੀ ਬਾਬਾ ਦੀਪ ਸਿੰਘ ਦਾ ਜਨਮ ਦਿਨ ਬੜੇ ਧੂਮ-ਧਾਮ ਨਾਲ ਸ਼ਹੀਦਾਂ ਸਾਹਿਬ ਮਨਾਇਆ ਜਾਏਗਾ। ਰਾਤੀ 12 ਵਜੇ ਕੇਕ ਉੱਥੇ ਕੱਟਿਆ ਜਾਏਗਾ ਜੀ।
ਤਾਂ ਕਿੰਨੇ ਕੁ ਕਾਰੀਗਰ ਲੱਗੇ ਨੇ ਜੀ ਸਵੇਰ ਦੇ ਇਸ ਨੂੰ ਤਿਆਰ ਕਰਨ ਲਈ?
ਇਹ ਤਕਰੀਬਨ 5 ਕਾਰੀਗਰ ਲੱਗੇ ਸੀ ਜੀ। 5 ਦਿਨ ਤੋਂ ਲਗਾਤਾਰ ਇਹ ਤਿਆਰੀ ਚੱਲ ਰਹੀ ਹੈ। ਜੰਮੂ ਤੋਂ ਕਾਰੀਗਰ ਆਏ ਸੀ, ਉਹ ਅੱਜ ਪੂਰਾ ਆਪਣਾ ਕੇਕ ਤਿਆਰ ਕਰਕੇ ਭੇਜ ਦੇ ਗਏ ਆ ਸਾਨੂੰ, ਜੋ ਕਿ ਰਾਤੀ 12 ਵਜੇ ਉੱਥੇ ਵਰਤਾਇਆ ਜਾਏਗਾ ਜੀ।
ਤਾਂ ਹਰ ਸਾਲ ਤੁਹਾਡੇ ਵੱਲੋਂ ਜਿਹੜੇ ਕੇਕ ਨੇ ਉਹ ਤਿਆਰ ਕਰਵਾਏ ਜਾਂਦੇ ਨੇ?
ਹਾਂਜੀ, ਇਹ ਤਕਰੀਬਨ 12 ਸਾਲ ਹੋ ਗਏ ਜੀ ਸਾਨੂੰ ਕੇਕ ਤਿਆਰ ਕਰਦਿਆਂ। 50 ਪੌਂਡ ਤੋਂ ਸ਼ੁਰੂ ਕੀਤਾ ਸੀ, ਅੱਜ ਆਪਾਂ 600 ਪੌਂਡ 'ਤੇ ਪਹੁੰਚ ਗਏ ਜੀ। ਬਾਬਾ ਜੀ ਸਿਰ 'ਤੇ ਇੰਝ ਹੀ ਆਸ਼ੀਰਵਾਦ ਦੇਣ, ਅੱਗੇ ਤੋਂ ਅੱਗੇ ਵਧੀ ਜਾਵਾਂਗੇ, ਕੇਕ ਸਾਡਾ ਵਧੀ ਜਾਏਗਾ ਜੀ।
ਤਾਂ ਜੇਕਰ ਅਸੀਂ ਗੱਲ ਕਰੀਏ ਕੀ ਕੁਝ ਇਸ ਕੇਕ ਦੇ ਵਿੱਚ ਪਾਇਆ ਗਿਆ ਜੀ?
ਜਿਵੇਂ ਤੁਸੀਂ ਦੇਖ ਰਹੇ ਹੋ ਜੀ, ਇਹਦੇ 'ਚ ਡਰਾਈ ਫਰੂਟ ਪਿਆ ਹੈ, ਚਾਕਲੇਟ ਪਈ ਹੈ, ਇਹ ਅੰਗੂਰ ਪਏ ਨੇ, ਹਰ ਇੱਕ ਤਰ੍ਹਾਂ ਦੀ ਤੁਸੀਂ ਵੈਰਾਈਟੀ ਦੇਖ ਸਕਦੇ ਹੋ ਇਹਦੇ 'ਚ। ਕੋਈ ਚੀਜ਼ ਆਪਾਂ ਇਹੋ ਜਿਹੀ ਛੱਡੀ ਨਹੀਂ ਜਿਹੜੀ ਇਹਦੇ 'ਚ ਨਾ ਪਈ। ਇਹ ਇੱਥੋਂ ਤੱਕ ਕਿ ਸਟ੍ਰਾਬੇਰੀ ਵੀ ਪਈ ਹੈ ਜੀ।
ਤਾਂ ਜੇਕਰ ਅਸੀਂ ਗੱਲ ਕਰੀਏ ਹੋਰ ਕੀ ਕੁਝ ਮੰਗਵਾਇਆ ਗਿਆ ਹੈ ਜੀ ਅੱਜ ਬਾਬਾ ਜੀ ਦੇ ਜਨਮ ਦਿਹਾੜੇ ਨੂੰ ਲੈ ਕੇ ਤੁਹਾਡੇ ਵੱਲੋਂ?
ਬਾਬਾ ਜੀ ਦੇ ਜਨਮ ਦਿਹਾੜੇ ਦੇ ਮੁੱਖ ਰੱਖਦਾ ਹੈ। ਹੁਣੇ ਬਾਹਰ ਹਾਥੀ, ਊਂਠ, ਘੋੜੇ, ਗੱਤਕਾ ਪਾਰਟੀ ਵੀ ਆ ਗਈ ਹੈ ਜੀ। ਹੁਣੇ ਬਸ ਆਪਾਂ ਨਗਰ ਕੀਰਤਨ ਦੇ ਰੂਪ ਵਿੱਚ ਰਾਤੀ ਕੇਕ ਸ਼ਹੀਦਾਂ ਸਾਹਿਬ ਲੈ ਕੇ ਜਾਵਾਂਗੇ, ਜੋ ਕਿ ਟਰਾਲੀ ਵਾਲਾ ਕੇਕ ਹੈ ਜੀ, ਬੜਾ ਮਸ਼ਹੂਰ ਹੈ ਜੀ। ਲੋਕੀ ਉੱਥੇ ਉਡੀਕ ਕਰਦੇ ਆ ਜੀ ਕਦੋਂ ਟਰਾਲੀ ਵਾਲਾ ਕੇਕ ਆਏਗਾ ਤੇ ਅਸੀਂ ਦੇਖਾਂਗੇ ਤੇ ਪ੍ਰਸ਼ਾਦ ਦੇ ਰੂਪ ਵਿੱਚ ਲਵਾਂਗੇ ਜੀ।
ਤਾਂ ਪੂਰਾ ਇਲਾਕਾ ਨਿਵਾਸੀ ਇਕੱਠੇ ਹੋਏ ਨੇ ਜੀ ਅੱਜ।
ਪੂਰਾ ਪੂਰਾ ਜੀ, ਇਹ ਮੇਰੇ ਇਕੱਲੇ ਦਾ ਨਹੀਂ, ਮੇਰੇ ਸਾਰੇ ਭੈਣ ਭਰਾਵਾਂ ਵੀਰਾਂ ਦਾ ਸੰਯੋਗ ਹੈ ਜੀ। ਉਹਨਾਂ ਦੇ ਸਦਕੇ ਅੱਜ ਆਪਾਂ ਇੱਥੋਂ ਦੀ ਇੱਥੇ ਪਹੁੰਚ ਗਏ ਹਾਂ ਜੀ।
ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਜਿਹੜਾ ਕੇਕ ਆ ਵੱਡਾ ਤਿਆਰ ਕੀਤਾ ਜਾਏਗਾ ਜੀ?
ਮੈਂ ਕਿਹਾ ਜ਼ਰੂਰ ਕੀਤਾ ਜਾਏਗਾ ਜੀ। ਬਾਬਾ ਜੀ ਇੰਝ ਹੀ ਸਾਡੇ ਪਰਿਵਾਰ ਤੇ ਮੇਰੇ ਵੀਰ ਭਰਾਵਾਂ ਦੇ ਸਾਰਿਆਂ ਦੇ ਸਿਰ ਤੇ ਇੰਜ ਮਿਹਰ ਭਰਿਆ ਹੱਥ ਰੱਖੇ ਰਹਿਣ ਕਿ ਆਪਾਂ ਇੱਥੋਂ ਇੱਕ ਟਰਾਲੀ ਤੇ ਲੈ ਕੇ ਜਾਂਦੇ, ਕੀ ਪਤਾ ਆਪਾਂ ਅਗਲੀ ਵਾਰੀ ਦੋ ਟਰਾਲੀ ਤੇ ਲੈ ਕੇ ਜਾਈਏ ਜੀ।
ਤਾਂ ਬਿਲਕੁਲ ਤੁਸੀਂ ਵੇਖਿਆ ਕਿ ਅਸੀਂ ਗੱਲਬਾਤ ਕੀਤੀ ਹੈ, ਫਿਲਹਾਲ ਉਹਨਾਂ ਨੂੰ ਦੱਸਿਆ ਜਾ ਰਿਹਾ ਕਿ ਹਰ ਸਾਲ ਉਹਨਾਂ ਦੇ ਵੱਲੋਂ ਜਿਹੜਾ ਕੇਕ ਆ ਉਹ ਤਿਆਰ ਬਰ ਤਿਆਰ ਕੀਤਾ ਜਾਂਦਾ, ਤਾਂ ਇਸ ਵਾਰ ਵੀ ਜਿਹੜਾ ਕੇਕ ਆ ਉਹਨਾਂ ਦੇ ਵੱਲੋਂ ਤਿਆਰ ਕੀਤਾ ਗਿਆ। ਤਾਂ ਉਹਨਾਂ ਦਾ ਕਹਿਣਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਜਿਹੜੇ ਕੇਕ ਨੇ ਉਹ ਲੈ ਕੇ ਗੁਰਦੁਆਰਾ ਸ਼ਹੀਦਾਂ ਸਾਹਿਬ ਦੇ ਬਾਹਰ ਜਾਣਗੇ। ਤਾਂ ਇਸ ਵਾਰ ਵੀ ਉਹਨਾਂ ਦੇ ਵੱਲੋਂ ਜਿਹੜਾ ਕੇਕ ਤਿਆਰ ਕੀਤਾ ਗਿਆ, ਤਾਂ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਹਰ ਵਾਰ ਜਿਹੜੀਆਂ ਸੰਗਤਾਂ ਨੇ ਉਹ ਉਡੀਕਦੀਆਂ ਨੇ ਕਿ ਕਦੋਂ ਟਰਾਲੀ ਵਾਲਾ ਕੇਕ ਉਹ ਲੈ ਕੇ ਪਹੁੰਚਣ ਤਾਂ ਸੰਗਤਾਂ ਛਕਣ। ਤਾਂ ਤੁਸੀਂ ਵੇਖ ਸਕਦੇ ਹੋ ਕਿ ਅੱਜ ਇਹਨਾਂ ਦੇ ਵੱਲੋਂ ਜਿਹੜਾ ਕੇਕ ਤਿਆਰ ਕਰਵਾਇਆ ਗਿਆ, ਤਾਂ ਉਹ ਸਪੈਸ਼ਲ ਕਾਰੀਗਰ ਇਹਨਾਂ ਦੇ ਵੱਲੋਂ ਹਰ ਸਾਲ ਮੰਗਵਾਏ ਜਾਂਦੇ ਨੇ ਜੋ ਇਸ ਕੇਕ ਨੂੰ ਆ ਕੇ ਤਿਆਰ ਕਰਦੇ ਨੇ। ਤਾਂ ਸਵੇਰ ਤੋਂ ਹੀ ਵੱਡੀ ਗਿਣਤੀ ਦੇ ਵਿੱਚ ਕਾਰੀਗਰ ਇਸ ਜਗ੍ਹਾ ਦੇ ਉੱਪਰ ਲੱਗੇ ਹੋਏ ਨੇ। ਤਾਂ ਉਹਨਾਂ ਦੇ ਵੱਲੋਂ ਅੱਜ ਜਿਹੜੇ ਕੇਕ ਨੇ ਉਹ ਤਿਆਰ ਕੀਤੇ ਗਏ ਨੇ, ਜਿਸ ਦੀ ਅਸੀਂ ਤਸਵੀਰ ਸਾਂਝੀ ਕੀਤੀ ਹੈ। ਤਾਂ ਇਹ ਕੇਕ ਜ਼ਿਆਦਾਤਰ ਦਿਖਾਈ ਨਹੀਂ ਦਿੰਦੇ, ਤਾਂ ਅੱਜ ਇਹਨਾਂ ਦੇ ਵੱਲੋਂ ਕੇਕ ਜਿਹੜਾ ਤਿਆਰ ਕੀਤਾ ਗਿਆ। ਤਾਂ ਗੱਲਬਾਤ ਵੀ ਕਰਦੇ ਹਾਂ। ਤਾਂ ਕੀ ਕਹਿਣਾ ਚਾਹੁੰਦੇ ਹੋ, ਅਕਸਰ ਐਡਾ ਵੱਡਾ ਕੇਕ ਦੇਖਣ ਨੂੰ ਨਹੀਂ ਮਿਲਦਾ ਜਿਹੜਾ ਇਹਨਾਂ ਦੇ ਵੱਲੋਂ ਹਰ ਸਾਲ ਤਿਆਰ ਕਰਵਾਇਆ ਜਾਂਦਾ ਜੀ?
ਪਹਿਲਾਂ ਤਾਂ ਬਾਬਾ ਦੀਪ ਸਿੰਘ ਦੇ ਜਨਮ ਦਿਹਾੜੇ ਨੂੰ ਲੱਖ ਲੱਖ ਮੁਬਾਰਕਾਂ। ਮੰਨੂ ਵੀਰ ਵੱਲੋਂ ਇਹ ਪਿਛਲੇ 12-13 ਸਾਲਾਂ ਤੋਂ ਇਹ ਕੇਕ 10 ਪੌਂਡ ਤੋਂ ਸ਼ੁਰੂ ਕਰਕੇ ਅੱਜ 600 ਪੌਂਡ ਤੱਕ ਪਹੁੰਚ ਗਈ ਔਰ amritsar ਦੀ ਸੰਗਤ ਨੂੰ ਇਸ ਕੇਕ ਦਾ ਉਡੀਕ ਹੁੰਦੀ ਹੈ ਕਿ ਨਗਰ ਕੀਰਤਨ ਦੇ ਰੂਪ 'ਚ ਇਹ ਕੇਕ ਜਾਂਦਾ। ਇਹ ਮੇਰੇ ਵੀਰ ਦਾ ਬਹੁਤ ਵਧੀਆ ਉਪਰਾਲਾ ਵਾ, ਜਿਹੜਾ ਹਰ ਲੰਗਰ ਦੀ ਸ਼ਰਧਾ ਵਾ, ਕੋਈ ਕਿਸੇ ਤਰ੍ਹਾਂ ਦਾ ਲੰਗਰ ਆਉਂਦਾ, ਕੋਈ ਫਰੂਟ ਡਰਾਈ ਫਰੂਟ ਦਾ ਕੇਕ ਤਿਆਰ ਕੀਤਾ ਗਿਆ। ਇਹਨੂੰ ਤਕਰੀਬਨ ਕਾਰੀਗਰ ਜਿਹੜੇ ਬਾਹਰੋਂ ਆਉਂਦੇ ਆ ਤਿਆਰ ਕਰਨ ਲਈ। ਔਰ ਅੱਜ ਤੁਸੀਂ ਹੁਣੇ ਹੋਰ 10 ਮਿੰਟ ਤੱਕ ਦੇਖਿਓ, ਇੱਥੇ ਸਾਰਾ ਗੱਤਕਾ ਵਗੈਰਾ ਨਾਲ ਬਾਬਾ ਜੀ ਦੇ ਮਤਲਬ ਨਗਰ ਕੀਰਤਨ ਦੇ ਰੂਪ ਨਾਲ ਉੱਥੇ ਜਾ ਕੇ 12 ਵਜੇ ਅਰਦਾਸ ਕਰਨ ਤੋਂ ਬਾਅਦ ਇਸ ਨੂੰ ਸੰਗਤ 'ਚ ਵਰਤਾਇਆ ਜਾਊਗਾ। ਔਰ ਬਹੁਤ ਤੁਸੀਂ ਦੇਖ ਰਹੇ ਹੋ, 5 ਸਾਲ ਤੋਂ ਬੱਚੇ ਤੋਂ ਲੈ ਕੇ 100 ਸਾਲ ਦੇ ਬਜ਼ੁਰਗ ਤੱਕ ਫੈਮਲੀਆਂ ਫੋਟੋਆਂ ਖਿਚਾ ਰਹੀਆਂ, ਮਤਲਬ ਇੱਕ ਵੱਖਰੀ ਦਿੱਖ ਦਾ ਕੇਂਦਰ ਬਣਿਆ ਹੋਇਆ ਇਹ ਕੇਕ। ਗੁਰੂ ਰੂਪ ਦੇ ਪ੍ਰਸ਼ਾਦ ਦੇ ਤੌਰ ਤੇ ਅਸੀਂ ਉੱਥੇ ਲੈ ਕੇ ਜਾਵਾਂਗੇ। ਇਹ ਕੇਕ ਦੀ ਜਿੱਦਾਂ ਤੁਸੀਂ ਹੁਣੇ ਪੁੱਛਿਆ ਵੀਰ ਨੂੰ ਕਿ ਵੱਡਾ ਹੋ ਸਕਦਾ, ਕੇਕ ਵੱਡਾ ਹੋਏਗਾ ਅਗਾਂਹ ਅਗਾਂਹ। ਇਹਨੂੰ ਬਸ ਦਿੱਕਤ ਸਾਨੂੰ ਇਹ ਆਉਂਦੀ ਖੜਨ ਦੀ। ਜੇ ਕੋਈ ਉਹ ਵੀ ਸੁਵਿਧਾ ਕੋਈ ਵਧੀਆ ਹੋ ਜਾਏ ਤਾਂ ਇਹ ਤੋਂ ਵੱਡਾ ਵੀ ਕੇਕ ਹੋ ਸਕਦਾ ਵਾ। ਕੇਕ ਗਾਂਹ ਵੱਡਾ ਹੋ ਰਿਹਾ, ਇਹ ਪੌਂਡਾਂ 'ਚ ਵੱਧ ਰਿਹਾ, 100 ਪੌਂਡ 50 ਪੌਂਡ 'ਚ ਇਸ ਕਰਕੇ। ਔਰ ਬੜੀ ਆਸਥਾ ਵਾ ਬਾਬਾ ਜੀ ਦੇ ਕਿ ਸਾਡੀ ਤੇ ਕੋਈ ਔਕਾਤ ਨਹੀਂ ਹੈ ਕਿ ਉਹੀ ਜੋ ਕੁਛ ਆ ਉਹੀ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਆਪੋ ਆਪਣੀ ਸੇਵਾ ਲਈ ਜਾ ਰਹੇ ਆ।
ਤਾਂ ਥੋੜੇ ਸਮੇਂ ਤੱਕ ਲੈ ਕੇ ਜਾਣਗੇ ਜੀ ਗੁਰਦੁਆਰਾ ਸ਼ਹੀਦਾਂ ਸਾਹਿਬ ਦੇ ਬਾਹਰ।
ਤਿਆਰੀ ਹੋ ਰਹੀ ਹੈ ਜੀ, ਬਸ ਹੋਰ 10-15 ਮਿੰਟ ਤੱਕ ਇਹਨੂੰ ਆਰੰਭ ਕੀਤਾ ਜਾਏਗਾ ਔਰ ਨਗਰ ਕੀਰਤਨ ਦੇ ਰੂਪ 'ਚ ਲੈ ਕੇ ਜਾਇਆ ਜਾਏਗਾ।
ਤਾਂ ਸੰਗਤਾਂ ਨੂੰ ਕੀ ਮੈਸੇਜ ਆਉਣ ਵਾਲੇ ਸਮੇਂ ਦੇ ਵਿੱਚ ਪੌਵਨ ਸਾਹਿਬ ਸੰਗਤਾਂ ਨੇ ਜਾਣਾ ਜੀ?
ਦੇਖੋ, ਆਹੀ ਹੈ ਕਿ ਹੁੱਲੜਬਾਜੀ ਨਾ ਕਰਨ, ਆਪਣੇ ਮਹਾਰਾਜ ਦਾ ਧਿਆਨ ਦੇ ਕੇ, ਜਿਸ ਤਰ੍ਹਾਂ ਬੁਲਟ ਵਗੈਰਾ ਪਟਾਕਿਆਂ ਪਟੂਕਿਆਂ ਤੋਂ ਉਹਨਾਂ ਤੋਂ ਪਰਹੇਜ਼ ਕਰਕੇ। ਔਰ ਸੰਗਤ ਦੇਖੋ ਆਪਣੇ ਵੀ ਪਰਿਵਾਰ ਦੇ ਜੀਅ ਹੋ ਸਕਦੇ ਵਿੱਚ, ਕਿਸੇ ਦੇ ਵੀ ਹੁੱਲੜਬਾਜੀ ਨਾ ਕਰਨ। ਔਰ ਜਿੱਥੇ ਅਸੀਂ ਇੱਕ ਆਪਣੇ ਅਸੀਂ ਬਾਪੂ ਦੇ ਘਰ ਜਾਂਦੇ ਹਾਂ, ਉਹ ਪੁਰਖੇ ਆ ਸਾਡੇ ਜਿਹੜੇ ਬਾਬਾ ਦੀਪ ਸਿੰਘ, ਜਿਨ੍ਹਾਂ ਨੇ ਸਾਡੇ ਉੱਤੇ ਸੀਸ ਤੱਕ ਆਪਣਾ ਦੇ ਦਿੱਤਾ, ਔਰ ਅਸੀਂ ਉਹਨਾਂ ਦੇ ਘਰ ਜਾਣ ਲੱਗੇ ਅਸੀਂ ਸ਼ਰਧਾ ਨਾਲ ਜਾਈਏ, ਆਪਣੇ ਜਿਸ ਘਰੋਂ ਨਿਕਲੇ ਆਸਥਾ ਨਾਲ ਉੱਧਰ ਜਾਈਏ ਕਿ ਨਾ ਕਿ ਹੁੱਲੜਬਾਜ਼ੀ ਕਰਕੇ ਜਾਈਏ। ਇਹ ਇੱਕ ਅਪੀਲ ਸੰਗਤ ਨੂੰ ਆ ਕਿ ਜਿਹੜੀ ਪ੍ਰਸ਼ਾਸਨ ਨੂੰ ਵੀ ਆ ਕਿ ਇਸ ਤੇ ਰੋਕ ਲਾਈ ਜਾਵੇ, ਇਹ ਦਿੱਕਤ ਬਹੁਤ ਕ੍ਰੀਏਟ ਹੁੰਦੀ ਹੈ।
ਤਾਂ ਬਿਲਕੁਲ ਤੁਸੀਂ ਉਹਨਾਂ ਵੱਲੋਂ ਬਹੁਤ ਵਧੀਆ ਗੱਲ ਕੀਤੀ ਗਈ ਹੈ ਕਿ ਅਕਸਰ ਹੀ ਅਸੀਂ ਦੇਖਦੇ ਹਾਂ ਕਿ ਨਗਰ ਕੀਰਤਨ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਬੁਲਟ ਜਾਂ ਫਿਰ ਮੋਟਰਸਾਈਕਲ ਲੈ ਕੇ ਜਾਂਦੇ ਨੇ ਤਾਂ ਹੁੱਲੜਬਾਜ਼ੀ ਕਰਦੇ ਨੇ। ਤਾਂ ਉਹਨਾਂ ਨੂੰ ਵੀ ਮੈਸੇਜ ਦਿੱਤਾ ਗਿਆ ਕਿ ਨਗਰ ਕੀਰਤਨ ਦੇ ਉੱਪਰ ਉਹ ਸ਼ਰਧਾ ਦੇ ਨਾਲ ਜਾਣ ਤਾਂ ਨਤਮਸਤਕ ਹੋਣ, ਪਰ ਕਿਸੇ ਵੀ ਤਰ੍ਹਾਂ ਦੀ ਹੁੱਲੜਬਾਜ਼ੀ ਉਹ ਨਾ ਕਰਨ। ਤਾਂ ਲਗਾਤਾਰ ਗੱਲਬਾਤ ਜਾਰੀ ਰੱਖਾਂਗੇ। ਤਾਂ ਕੀ ਕਹਿਣਾ ਚਾਹੁੰਦੇ ਜੀ ਤੁਸੀਂ ਵੀ ਅੱਜ ਇੱਥੇ ਪਹੁੰਚੇ ਹੋ, ਲਗਾਤਾਰ ਵੱਖ-ਵੱਖ ਜਿਹੜੀ ਸੰਗਤ ਇੱਥੇ ਆ ਰਹੀ ਹੈ ਤਾਂ ਇਸ ਕੇਕ ਦੇ ਨਾਲ ਤਸਵੀਰ ਕਰਵਾ ਰਹੀ ਹੈ, ਕਿਉਂਕਿ ਅਕਸਰ ਏਡਾ ਵੱਡਾ ਕੇਕ ਕਿਤੇ ਵੀ ਨਹੀਂ ਦਿਖਾਈ ਦਿੰਦਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਸਾਰੇ ਸਮੂਹ ਸਾਧ ਸੰਗਤਾਂ ਦੇ ਸਹਿਯੋਗ ਦੇ ਨਾਲ ਸਾਰਾ ਇਹ ਤਿਆਰ ਹੋ ਰਿਹਾ ਹੈ। 100 ਪਾਉਂਡ ਤੋਂ ਚੱਲੇ ਸੀ, ਅੱਜ 600 ਪਾਉਂਡ ਤੇ ਬਾਬਾ ਜੀ ਨੇ ਕਿਰਪਾ ਕੀਤੀ ਹੈ, ਜਿਹੜਾ ਲੈ ਆਏ ਆ। ਬਹੁਤ ਵਧੀਆ ਉਪਰਾਲਾ ਹੈ ਸੰਗਤਾਂ ਦੇ ਸਹਿਯੋਗ ਦੇ ਨਾਲ, ਔਰ ਵੱਧ ਤੋਂ ਵੱਧ ਸੰਗਤਾਂ ਆ ਰਹੀਆਂ ਔਰ ਸਾਰਿਆਂ ਨੂੰ ਇੰਨਾ ਉਤਸ਼ਾਹ ਹੁੰਦਾ ਹੈ ਕਿ ਬਾਬਾ ਜੀ ਦਾ ਦਿਹਾੜਾ ਆ ਰਿਹਾ। ਪਹਿਲਾਂ ਹੀ 2-2 ਮਹੀਨੇ ਤਿਆਰੀ ਚੱਲਦੀ ਰਹਿੰਦੀ ਹੈ ਕਿ ਚਲੋ ਜੀ ਬਾਬਾ ਜੀ ਦਾ ਦਿਹਾੜਾ ਆ ਰਿਹਾ, ਬਾਬਾ ਜੀ ਦੇ ਦਿਹਾੜੇ ਤੇ ਜਾਣਾ ਆ। ਤੇ ਅਸੀਂ ਤਾਂ ਇਹੀ ਕਹਿੰਦੇ ਜੀ, ਜਿੰਨੀ ਸੰਗਤ ਆ ਰਹੀ ਹੈ, ਜਿਸ ਤਰ੍ਹਾਂ ਮਤਲਬ ਆਪਣਾ ਸਾਰਾ ਕੇਕ ਵੱਡਾ ਹੋ ਰਿਹਾ, ਉਸੇ ਤਰ੍ਹਾਂ ਹੀ ਸੰਗਤਾਂ ਵੀ ਸਾਡੇ ਨਾਲ ਜੁੜਦੀਆਂ ਜਾ ਰਹੀਆਂ ਤੇ ਬਹੁਤ ਮਜ਼ਾ ਆਉਂਦਾ ਸਾਰਿਆਂ ਨੂੰ। ਬੱਚਿਆਂ ਨੂੰ ਆਪਣੇ ਜਨਮ ਦਿਨ ਭੁੱਲ ਜਾਂਦੇ, ਬਾਬਾ ਜੀ ਦਾ ਯਾਦ ਰਹਿੰਦਾ ਕਿ ਬਾਬਾ ਜੀ ਦਾ ਦਿਹਾੜਾ ਆ ਰਿਹਾ। ਔਰ ਬੜੀ ਖੁਸ਼ੀ ਵਾਲੀ ਗੱਲ ਹੈ ਤੇ ਸਾਰਿਆਂ ਨੂੰ ਇਸੇ ਤਰ੍ਹਾਂ ਜੁੜੇ ਰਹਿਣਾ ਚਾਹੀਦਾ ਤੇ ਹੋਰ ਸੰਗਤਾਂ ਵਧਣ ਤੇ ਸਾਰਾ ਔਰ ਹੋਰ ਉਪਰਾਲੇ ਕਰਦੇ ਰਹੀਏ ਨਾਲ ਨਾਲ।
ਤਾਂ ਤੁਸੀਂ ਵੇਖਿਆ ਕਿ ਅਸੀਂ ਲਗਾਤਾਰ ਗੱਲਬਾਤ ਜਾਰੀ ਰੱਖੀ ਹੈ ਤਾਂ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਹਰ ਸਾਲ ਜਿਹੜੀਆਂ ਸੰਗਤਾਂ ਨੇ ਵੱਡੀ ਗਿਣਤੀ ਦੇ ਵਿੱਚ ਆਉਂਦੀਆਂ ਨੇ ਤਾਂ ਉਸੇ ਤਰੀਕੇ ਦੇ ਨਾਲ ਜਿਹੜਾ ਕੇਕ ਆ ਉਹ ਵੀ ਅਸੀਂ ਲਗਾਤਾਰ ਵੱਡਾ ਕਰ ਰਹੇ ਹਾਂ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਜਿਹੜਾ ਵੱਡਾ ਕੇਕ ਆ ਇਹਨਾਂ ਦੇ ਵੱਲੋਂ ਤਿਆਰ ਕੀਤਾ ਜਾਏਗਾ। ਤਾਂ ਉਸ ਤੋਂ ਪਹਿਲਾਂ ਹਰ ਇੱਕ ਤਸਵੀਰ ਤੁਹਾਡੇ ਨਾਲ ਸਾਂਝੀ ਕੀਤੀ ਆ। ਹਾਂਜੀ, ਕੀ ਨਾਮ ਹੈ ਤੁਹਾਡਾ?
ਰਿੰਕੂ ਸਰਪਾਲ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ, ਜਿਸ ਤਰ੍ਹਾਂ ਕੇਕ ਤਿਆਰ ਕੀਤਾ ਗਿਆ ਤਾਂ ਹਰ ਕੋਈ ਸੰਗਤ ਨੂੰ ਉਤਸ਼ਾਹ ਹੁੰਦਾ ਕਿ ਜਦੋਂ ਕੇਕ ਆਏਗਾ ਤਾਂ ਉਹਦੇ ਨਾਲ ਫੋਟੋਆਂ ਕਰਵਾਉਣਗੇ ਤਾਂ ਕੇਕ ਖਾਣਗੇ।
ਹਾਂਜੀ, ਸੰਗਤਾਂ ਦਾ ਪਿਆਰ ਹੈ ਜੀ, ਸਭ ਵੇਟ ਕਰਦੇ ਕੇਕ ਦੀ ਦੇਖਣ ਦੀ।
ਤਾਂ ਹੋਰ ਕੀ ਤਿਆਰੀਆਂ ਕੀਤੀਆਂ ਗਈਆਂ ਨੇ ਜੀ?
ਹਾਥੀ ਹੈ, ਊਂਠ ਹੈ, ਘੋੜੇ ਹੈ, ਗੱਤਕਾ ਪਾਰਟੀ ਹੈ, ਸਾਰਿਆਂ ਨੇ ਨਾਲ ਜਾਣਾ ਸ਼ਹੀਦਾਂ ਸਾਹਿਬ ਤੱਕ।
ਤਾਂ ਸਾਰੇ ਇਕੱਠੇ ਜਾਣਗੇ ਜੀ?
ਹਾਂਜੀ ਜੀ, ਇਕੱਠੇ ਜੀ।
ਉੱਥੇ ਜਾ ਕੇ ਵੀ ਖੁਸ਼ੀ ਮਨਾਈ ਜਾਏ?
ਹਾਂਜੀ, ਪੂਰਾ ਧੂਮ ਧਾਮ ਨਾਲ ਕੰਮ ਹੋਏਗਾ ਜੀ ਸਾਰਾ।
ਠੀਕ ਹੈ ਜੀ। ਤਾਂ ਤੁਸੀਂ ਵੇਖਿਆ ਕਿ ਅਸੀਂ ਲਗਾਤਾਰ ਗੱਲਬਾਤ ਕੀਤੀ ਹੈ ਤਾਂ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਹਰ ਸਾਲ ਉਹ ਬਾਬਾ ਦੀਪ ਸਿੰਘ ਦਾ ਜਨਮ ਦਿਹਾੜਾ ਬੜੇ ਸ਼ਰਧਾ ਤੇ ਭਾਵਨਾ ਦੇ ਨਾਲ ਮਨਾਉਂਦੇ ਨੇ, ਤਾਂ ਇਸ ਵਾਰ ਵੀ ਉਹ ਕੇਕ ਕੱਟ ਕੇ ਬਾਬਾ ਜੀ ਦਾ ਜਨਮ ਦਿਹਾੜਾ ਉਹ ਮਨਾਉਣਗੇ। ਜਗਬਾਣੀ ਟੀਵੀ ਦੇ ਲਈ ਸਾਹਿਲ, amritsar.